ਕਰ ਲਈ, ਪਰ ਚਾਹ ਪੱਤੀ ਹੈ ਨਹੀਂ ਮੈਨੂੰ ਲੱਗਦਾ। ਹੁਣ ਬਲਜਿੰਦਰ ਨੂੰ ਫੋਨ ਕਰਕੇ ਪੁੱਛਣਾ ਪੈਣਾ ਵੀ ਹੋਰ ਹੈਗੀ ਹੈ ਕਿ ਨਹੀਂ। ਨਹੀਂ ਫਿਰ ਚਾਹ ਤੋਂ ਵੀ ਗਿਆ ਕੰਮ ਹੁਣ ਇਹਦਾ ਮਤਲਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਮਾ ਸਤਿ ਸ਼੍ਰੀ ਅਕਾਲ, ਠੀਕ ਆ? ਹੈ ਆ ਚੈਨਲ ਸਬਸਕ੍ਰਾਈਬ ਹੀ ਨਹੀਂ ਕਰਦੇ ਹੈਗੇ ਬਾਹਲੇ ਬੰਦੇ। ਕਿਆ ਕਰੋ ਕਰੋਗੇ? ਕਰੋ। ਹਾਂ, ਰੋਟੀ ਜਿਹੜੀ ਖਾਧੀ ਆ ਮੁੱਲ ਦੀ ਖਾਧੀ ਆ ਜਾਂ ਸੌਰਵ ਦੇ ਘਰੇ ਖਾਧੀ ਆ, ਕਿਉਂਕਿ ਆਟੇ ਦਾ ਬੜਾ ਜੱਬ ਲੱਗਦਾ ਗੁੰਨਣ ਦਾ, ਬਹੁਤ ਔਖਾ ਕੰਮ ਆ ਉਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਲਜਿੰਦਰ ਤੇ ਬੱਚੇ ਗਏ ਹੋਏ ਆ ਪੇਕਿਆਂ ਨੂੰ, ਹੋ ਗਏ ਹਫ਼ਤੇ ਉੱਪਰ ਹੀ ਹੋ ਗਏ, ਅੱਠ ਦਸ ਦਿਨ ਹੋ ਗਏ। ਤੇ ਘਰੇ ਪੂਰਾ ਬੁਰਾ ਹਾਲ ਆ ਜਿੰਨਾ ਕਹਿ ਦੋ ਤੁਸੀਂ। ਥੋੜ੍ਹੀ ਝਲਕ ਦਿਖਾਉਣਾ ਪਹਿਲਾਂ ਤਾਂ ਰੂਮ ਦੀ ਮੈਂ ਤੁਹਾਨੂੰ। ਦੇਖੋ ਸਾਰੇ ਰੂਮ ਦਾ ਬੁਰਾ ਹਾਲ ਦੇਖ ਲਓ ਕੀ ਹੋਇਆ ਪਿਆ। ਇੱਧਰ ਕੱਪੜੇ ਪਾ ਜਿਹੜੇ ਪਾ ਲਏ ਲਾਹ ਤੇ ਇੱਥੇ ਹੀ, ਇੱਕੋ ਹੀ ਕਮਰਾ ਸਭ ਕੁਝ ਬਣ ਗਿਆ। ਸ਼ੂਜ਼ ਜਿਹੜੇ ਪਾ ਲਏ ਲਾਹ ਤੇ ਇੱਥੇ ਹੀ ਰੱਖ ਤੇ ਉਹ ਵੀ। ਤੇ ਕਿਚਨ 'ਚ ਆ ਕੇ ਦਿਖਾਉਣਾ ਹੁਣ ਮੈਂ ਤੁਹਾਨੂੰ। ਆਹ ਦੇਖੋ ਕਿਚਨ ਦੇ ਵਿੱਚ ਦੇਖ ਲਓ ਭਾਂਡੇ ਕਿਵੇਂ ਰੱਖਿਆ। ਆਹ ਸਾਰੇ ਭਾਂਡੇ ਮਾਂਜਣ ਵਾਲੇ ਪਏ ਨੇ, ਇਹ ਅੱਜ ਮੈਂ ਮਾਂਜੂਗਾ। ਹੁਣ ਚਾਹ ਬਣਾਉਣੀ ਆ, ਦੁੱਧ ਖਤਮ ਹੋਇਆ ਪਿਆ, ਕੋਈ ਯਾਦ ਹੀ ਰਿਹਾ ਲੈ ਕੇ ਆਉਣਾ। ਤੇ ਹੁਣ ਕਾਲੇ ਰੰਗ ਬਲੈਕ ਟੀ ਪੀਵਾਂਗੇ, ਕਾਲੀ ਚਾਹ, ਪਿੰਡਾਂ 'ਚ ਇਹਨੂੰ ਮਾਰੂ ਚਾਹ ਵੀ ਕਹਿ ਦਿੰਦੇ ਆ। ਤੇ ਕੰਮ ਕੁਮ ਨਿਬੇੜਦੇ ਆ, ਚਲੋ ਹੁਣ ਫਿਰ ਲੱਗਦੇ ਆ ਕੰਮ ਤੇ। ਇੱਧਰ ਐਂਟਰੀ ਰੂਮ ਦਾ ਹਾਲ ਦੇਖ ਲਓ ਕੀ ਹੋਇਆ ਪਿਆ, ਜੋ ਜਿੱਥੇ ਰੱਖਤਾ ਉੱਥੇ ਹੀ ਪਿਆ। ਆਹ ਦੇਖੋ ਸਮਾਨ ਸਾਰਾ ਖੰਡਿਆ ਪਿਆ, ਬੁਰੇ ਹਾਲ ਨੇਗੇ। ਤੇ ਇੱਧਰ ਬਾਹਰ ਦੇਖ ਲਓ, ਝਾੜੂ ਝੂੜੂ ਕੁਛ ਨਹੀਂ ਫਿਰਿਆ ਹੋਇਆ ਹੈਗਾ, ਇੰਨੇ ਦਿਨ ਹੋ ਗਏ। ਚਲੋ ਪਹਿਲਾਂ ਤਾਂ ਭਾਂਡਿਆਂ ਤੋਂ ਸ਼ੁਰੂਆਤ ਕਰਦੇ ਆ, ਚਾਹ ਧਰ ਲੈਂਦੇ ਆ, ਨਾਲ ਬਲੈਕ ਟੀ ਪੀਵਾਂਗੇ ਅੱਜ ਫਿਰ। ਫਰਿੱਜ ਦੇ ਵਿੱਚ ਜੋ ਬਚ ਗਿਆ ਵਿੱਚ ਹੀ ਰੱਖਤਾ, ਰੋਟੀ ਦਾਲ ਸਬਜ਼ੀ ਇਹੀ ਪਿਆ, ਕੱਢਦੇ ਆ, ਜੇ ਵੀ ਸਫਾਈ ਕਰਦੇ ਆਂਗੇ। ਚਾਹ ਵਾਲਾ ਭਾਂਡਾ ਮੈਨੂੰ ਲੱਗਦਾ ਚਾਹ ਵਾਲਾ ਭਾਂਡਾ ਹੀ ਮਾਂਜਣ ਵਾਲਾ ਪਿਆ। ਡਸਟਬਿਨ 'ਚ ਜੋ ਥੱਲੇ ਪਿਆ ਬਸ ਸਾਰਾ ਢੇਰ ਲਾ ਕੇ ਰੱਖਤਾ, ਅੱਜ ਇਕੱਠਾ ਹੀ ਸਿੱਟ ਕੇ ਆਵਾਂਗੇ ਸਾਰਾ। ਬਾਕੀ ਇੱਧਰ ਵੀ ਲਿਫਾਫੇ ਭਰਨ ਲੱਗ ਗਏ ਸਾਈਡਾਂ ਤੇ, ਗੇੜਾ ਲਾਇਆ ਹੀ ਨਹੀਂ ਬਾਹਰ। ਪਹਿਲਾਂ ਚਾਹ ਵਾਲਾ ਭਾਂਡਾ ਲੱਭ ਕੇ ਧੋਨੇ ਆ। ਚਾਹ ਵਾਲਾ ਭਾਂਡਾ ਲੱਭ ਗਿਆ, ਮਾਂਜਦੇ ਆ ਹੁਣ ਪਹਿਲਾਂ। ਲਓ ਜੀ, ਚਾਹ ਵਾਲਾ ਭਾਂਡਾ ਮਾਂਜ ਲਿਆ, ਚਾਹ ਬਣਾਉਂਦੇ ਆ ਹੁਣ।
ਚਾਹ ਬਣਾਉਣੀ ਸ਼ੁਰੂ ਤਾਂ ਕਰ ਲਈ, ਪਰ ਚਾਹ ਪੱਤੀ ਹੈ ਨਹੀਂ ਮੈਨੂੰ ਲੱਗਦਾ। ਹੁਣ ਬਲਜਿੰਦਰ ਨੂੰ ਫੋਨ ਕਰਕੇ ਪੁੱਛਣਾ ਪੈਣਾ ਵੀ ਹੋਰ ਹੈਗੀ ਹੈ ਕਿ ਨਹੀਂ। ਨਹੀਂ ਫਿਰ ਚਾਹ ਤੋਂ ਵੀ ਗਿਆ ਕੰਮ ਹੁਣ ਇਹਦਾ ਮਤਲਬ। ਸ਼ੱਕਰ ਤਾਂ ਮੈਨੂੰ ਲੱਗਦਾ ਪਈ ਆ, ਹਾਂ ਸ਼ੱਕਰ ਹਲੇ ਦੋ ਚਾਰ ਚਮਚੇ ਪਏ ਆ, ਚੱਲ ਆਪਦੇ ਜੋਗੇ ਸ਼ੱਕਰ ਦਾ ਸਾਰ ਲਾਂਗੇ। ਚਾਹ ਪੱਤੀ ਪੁੱਛਦੇ ਬਲਜਿੰਦਰ ਨੂੰ ਫੋਨ ਕਰਕੇ ਹੁਣ। ਲਓ ਜੀ, ਉਹੀ ਪੰਗਾ ਹੋ ਗਿਆ ਜਿਹਦਾ ਡਰ ਸੀਗਾ, ਚਾਹ ਪੱਤੀ ਹੋਰ ਹੈ ਨਹੀਂ। ਟਾਈਮ ਵੀ ਹਲੇ ਸਵਾ ਕੁ ਛੇ ਹੋਏ ਨੇ ਸਵੇਰ ਦੇ, ਤੇ ਦੁਕਾਨ ਵੀ ਕੋਈ ਖੁੱਲ੍ਹੀ ਨਹੀਂ ਹੋਣੀ ਹੈਗੀ। ਦੁੱਧ ਪਹਿਲੇ ਨਹੀਂ ਸੀਗਾ, ਉਹ ਕਹਿੰਦੇ ਕੱਲ੍ਹ ਫੋਨ ਕਰਨਾ ਸੀਗਾ, ਤੇ ਮੈਨੂੰ ਕਹਿੰਦੇ ਦੁੱਧ ਭੇਜਿਓ। ਚਲੋ ਮੈਂ ਕਿਹਾ ਦੁੱਧ ਵੀ ਹੈ ਨਹੀਂਗਾ। ਹੁਣ ਚਾਹ ਨੂੰ ਰਹਿਣ ਦਿੰਦੇ ਆ, ਸੈਟਿੰਗ ਸੂਟਿੰਗ ਕਰ ਲੈਂਦੇ ਹਾਂ, ਭਾਂਡੇ ਭੁੰਡੇ ਮਾਂਜ ਲੈਂਦੇ ਹਾਂ, ਹੋਰ ਕੀ ਆ। ਪਾਣੀ ਉਬਲੀ ਜਾਂਦਾ ਸੀਗਾ, ਇਹਨੂੰ ਵੀ ਬੰਦ ਕਰ ਦਿੰਦੇ ਹਾਂ ਹੁਣ, ਇਹਦਾ ਕੀ ਫਾਇਦਾ ਗੈਸ ਚੱਲਦੇ ਦਾ। ਲਓ ਜੀ, ਫਾਈਨਲੀ ਭਾਂਡੇ ਵਾਲੀ ਆਪਾਂ ਜੰਗ ਜਿੱਤ ਲਈ, ਤੇ ਹੁਣ ਬਣਾਵਾਂਗੇ ਦਲੀਆ ਆਪਾਂ ਸਵੇਰੇ ਸਵੇਰੇ ਦਲੀਆ ਖਾ ਕੇ ਜਾਵਾਂਗੇ ਅੱਜ ਆਫਿਸ। ਚਾਹ ਦੁੱਧ ਦਾ ਤਾਂ ਹੋ ਗਿਆ ਕੰਮ, ਕਿਉਂਕਿ ਚਾਹ ਪੱਤੀ ਦੁੱਧ ਹੈ ਨਹੀਂਗਾ। ਤੇ ਪਹਿਲਾਂ ਕੀ ਸੀਗਾ, ਪਹਿਲਾਂ ਅਸੀਂ ਸੌਰਵ ਦੀ ਮਤਲਬ ਕਿ family ਵੀ ਗਈ ਹੋਈ ਸੀਗੀ ਨਾਨਕਿਆਂ ਨੂੰ, ਤੇ ਅਸੀਂ ਰਲ ਕੇ ਕਰ ਲੈਂਦੇ ਹੁੰਦੇ ਸੀ ਦੋਨੇ। ਕਦੇ ਮੈਂ ਇੱਧਰ ਉੱਧਰ ਚਲਾ ਜਾਂਦਾ ਹੁੰਦਾ ਸੀ ਸੌਰਵ ਕੋਲ, ਕਦੇ ਸੌਰਵ ਇੱਧਰ ਆ ਜਾਂਦਾ ਹੁੰਦਾ ਸੀਗਾ, ਜਾਂ ਅਸੀਂ ਬਾਹਰੋਂ ਲੈ ਆਉਂਦੇ ਹੁੰਦੇ ਸੀ ਰੋਟੀ। ਇੱਥੇ ਸੱਤਰ ਰੁਪਏ ਦੀ ਬਹੁਤ ਵਧੀਆ ਪਲੇਟ ਮਿਲ ਜਾਂਦੀ ਆ, ਛੇ ਰੋਟੀਆਂ ਹੁੰਦੀਆਂ ਉਹ 'ਚ, ਇੱਕ ਸਬਜ਼ੀ ਇੱਕ ਦਾਲ ਹੁੰਦੀ ਆ ਅਤੇ ਪਲੱਸ ਸਲਾਦ ਹੁੰਦਾ। ਉਹ ਅਸੀਂ ਰਲ ਕੇ ਖਾ ਲੈਂਦੇ ਸੀਗੇ। ਇੱਕ ਟਾਈਮ ਮਤਲਬ ਜਿਵੇਂ ਦੁਪਹਿਰੇ ਲੈ ਆਏ ਉਦੋਂ ਖਾ ਲਈ, ਫਿਰ ਸ਼ਾਮ ਨੂੰ ਫੇਰ ਲੈ ਆਏ, ਜਾਂ ਚੌਲ ਬਣਾ ਲੈਂਦੇ ਹੁੰਦੇ ਸੀ, ਇੱਕ ਟਾਈਮ ਬਣਾ ਲੈਂਦੇ ਹੁੰਦੇ ਸੀਗੇ ਦੁਪਹਿਰੇ, ਉਹ ਰਾਤ ਤੱਕ ਸਾਡਾ ਸਰ ਜਾਂਦਾ ਹੁੰਦਾ ਸੀ, ਇੱਕ ਡੇਢ ਗਲਾਸ ਬਣਾ ਲੈਂਦੇ ਸੀ ਇਕੱਠਾ ਹੀ, ਅਤੇ ਚਾਹ ਪਾਣੀ ਜਦ ਰਲ ਕੇ ਬਣਾ ਲੈਂਦੇ ਹੁੰਦੇ ਸੀ। ਹੁਣ ਫਿਰ ਦੋ ਚਾਰ ਦਿਨ ਮੈਂ ਉੱਧਰ ਵੀ ਖਾ ਆਇਆ ਸੀਗਾ ਜਾ ਕੇ ਰੋਟੀ ਸੌਰਵ ਕੰਨੀ ਵੀ, ਅਤੇ ਅੱਜ ਬੱਚਿਆਂ ਨੂੰ ਲੈਣ ਵੀ ਜਾਣਾ ਮੈਂ ਹੁਣ। ਰੋਟੀ ਜਿਹੜੀ ਖਾਧੀ ਆ ਉਹ ਮੁੱਲ ਦੀ ਖਾਧੀ ਆ ਜਾਂ ਸੌਰਵ ਦੇ ਘਰੇ ਖਾਧੀ ਆ, ਕਿਉਂਕਿ ਆਟੇ ਦਾ ਬੜਾ ਜੱਬ ਲੱਗਦਾ, ਗੁੰਨਣ ਦਾ ਬਹੁਤ ਔਖਾ ਕੰਮ ਆ ਉਹ। ਫਿਰ ਰੋਟੀਆਂ ਲਾਉਣੀਆਂ, ਉਹਦੇ ਨਾਲ ਚੌਲ ਬਣਾਉਣੇ ਸੌਖੇ ਆ, ਚੌਲ ਬਣਾ ਕੇ ਖਾ ਲੈਂਦੇ ਹੁੰਦੇ ਸੀ ਤਾਂ ਕਰਕੇ ਅਸੀਂ। ਕੱਪੜਿਆਂ ਦੀ ਵੀ ਸੈਟਿੰਗ ਸੂਟਿੰਗ ਕਰਕੇ ਰੱਖ ਦਿੰਦੇ ਆਗੇ। ਕੰਮ ਕਰਨੇ ਸੌਖੇ ਨਹੀਂ ਹੈਗੇ ਘਰ ਦੇ, ਹੂੰ ਬਸ ਹੋ ਜਾਂਦੀ ਆ। ਤੇ ਜੇ ਰੋਜ਼ ਰੋਜ਼ ਰੂਟੀਨ 'ਚ ਕਰਨੇ ਪੈ ਜਾਣ ਇਹ ਕੰਮ, ਜਾਂ ਤਾਂ ਫਿਰ ਆਦਤ ਹੀ ਬਣ ਜਾਂਦੀ, ਹੋਰ ਮੇਰੀ ਤਾਂ ਨਹੀਂ ਬਣਨੀ, ਪੰਗਾ ਹੀ ਆ। ਹੈਂ, ਧੰਨ ਨੇ ਲੇਡੀ ਜਿਹੜੀਆਂ ਰੋਜ਼ ਰੋਜ਼ ਕੰਮ ਕਰਦੀਆਂ ਨੇ, ਉਹੀ ਉਹੀ ਕੰਮ ਸਵੇਰੇ ਉੱਠ ਕੇ ਉਹੀ ਉਹੀ ਕੰਮ repeat, same to same repeat, ਕੋਈ ਚੇਂਜ ਨਹੀਂ। ਦਾਲ ਸਬਜ਼ੀਆਂ ਵੀ ਕਿੰਨੀਆਂ ਕੁ ਆਪਾਂ ਬਦਲ ਕੇ ਬਣਾਉਂਦੇ ਆ ਘਰੇ, ਉਹੀ ਸਾਰਾ ਕੁਝ ਬਣਾਉਣਾ ਪੈਣਾ, ਰਿਪੀਟ ਮੋਡ 'ਤੇ ਹੀ ਆ ਕੰਮ, ਸਾਰੀ ਜ਼ਿੰਦਗੀ ਰਿਪੀਟ ਮੋਡ 'ਤੇ ਹੀ ਲੰਘਦੀ ਆ। ਔਖਾ ਭਾਈ ਕੰਮ।
ਤਾਂ ਇਹ ਤਾਂ ਕੀ ਲਾਉਣੀ ਆ, ਧੋਣ ਵਾਲੀ ਆ ਹੁਣ ਇਹ। ਰੱਖ ਦਿੰਦੇ ਜੀ ਚੱਕ ਕੇ ਪਿੱਛੇ ਟੋਕਰੀ 'ਚ ਰੱਖ ਦਾਂਗੇ। ਹਲੇ ਕੱਪੜੇ ਧੋਣੇ, ਝਾੜੂ ਪੋਚਾ, ਹੋਰ ਕਿੰਨੇ ਕੰਮ ਹੁੰਦੇ ਆ। ਇਹਦਾ ਕੰਮ ਹੀ ਹਾਲੇ ਤਾਂ ਰਸੋਈ ਦਾ ਵੀ ਕੁਝ ਨਹੀਂ ਕੀਤਾ ਮੈਂ ਤਾਂ। ਚੌਲ ਬਣਾ ਕੇ ਖਾ ਲੈਂਦਾ ਸੀ ਰੋਜ਼ ਰੋਜ਼, ਤੇ ਆਪ ਤਾਂ ਬਣਾ ਕੇ ਖਾ ਲੈਂਦਾ ਰੋਜ਼ ਰੋਜ਼। ਜੇ ਘਰ ਦੇ ਰੋਜ਼ ਚੌਲ ਬਣਾ ਕੇ ਰੱਖ ਦੇਗਾ ਨੂੰਹ ਨੇ, ਫਿਰ ਨਖਰੇ ਮਾਰਾਂਗੇ ਆਪਾਂ। ਬਾਕੀ ਜਵਾਕਾਂ ਨੂੰ ਸਾਂਭਣਾ ਹੈ, ਫੇਰ ਆਪਣੇ ਨਖਰੇ ਝੱਲਣੇ। ਆਪਾਂ ਕਿੰਨੇ ਨਖਰੇ ਕਰਦੇ ਆ ਬੰਦੇ, ਆਹ ਨਹੀਂ ਵਧੀਆ, ਉਹ ਨਹੀਂ ਵਧੀਆ, ਆਹ ਲੂਣ ਮਿਰਚ ਘੱਟ ਰਹਿ ਗਿਆ, ਆਹ ਨਹੀਂ ਵਧੀਆ, ਉਹ ਨਹੀਂ ਵਧੀਆ, ਲੂਣ ਮਿਰਚ ਘੱਟ ਆ, ਫਲਾਨਾ ਧਮਕਾ, ਕਿੰਨੇ ਤਰ੍ਹਾਂ ਦੇ ਨਖਰੇ ਕਰਦੇ ਆ ਆਪਾਂ ਵੀ। ਲਓ ਜੀ, ਹੁਣ ਦਲੀਆ ਬਣਾ ਲਈਏ ਆਪਾਂ। ਤਾਜ਼ੇ ਪਾਣੀ ਤਾਜ਼ੇ ਪਾਣੀ ਦੀ ਟੂਟੀ ਹੁੰਦੀ ਹੈ ਇਹ, ਤਾਜ਼ਾ ਪਾਣੀ ਆਉਂਦਾ ਫਰੈਸ਼, ਜਿਹੜਾ ਮੋਟਰ ਚਲਾ ਕੇ ਛੱਡਦੇ ਆ ਤਿੰਨ ਟਾਈਮ। ਤੇ ਆਪਾਂ ਬਸ ਕੁਝ ਨਹੀਂ ਕਰਨਾ, ਦੋ ਚਾਰ ਚਮਚੇ ਸ਼ੱਕਰ ਦੇ ਪਾ ਕੇ ਤੇ ਦਲੀਆ ਪਾ ਦੇਣਾ, ਥੋੜ੍ਹਾ ਜਿਹਾ ਘਿਓ ਪਾ ਲਾਂਗੇ ਬਸ। ਦੋ ਚਮਚੇ ਘਿਓ ਦੇ, ਇੱਕ ਅੱਧਾ ਚਮਚਾ, ਜ਼ਿਆਦਾ ਨਹੀਂ ਪਾਉਣਾ। ਦਲੀਆ ਲੈ ਕੇ ਆਇਆ ਸੀ, ਇਹ ਵੀ ਮੈਂ ਡੱਬੇ 'ਚ ਨਹੀਂ ਪਾਇਆ, ਇਹਨੂੰ ਰਬੜ ਚਾੜ ਦਿੰਦਾ ਬਸ, ਘੌਲ ਇੰਨੀ ਹੈਗੀ। ਵੈਸੇ ਪਿਆ ਵੀ ਸੀਗਾ, ਮੈਨੂੰ ਪਤਾ ਨਹੀਂ ਸੀ ਵੀ ਦਲੀਆ ਪਿਆ। ਜਿਹੜੀ ਚੀਜ਼ ਪਈ ਸੀਗੀ ਉਹ ਮੈਂ ਲੈ ਆਇਆ, ਜਿਹੜੀ ਖਤਮ ਹੋ ਗਈ ਉਹ ਮੈਨੂੰ ਪਤਾ ਹੀ ਨਹੀਂ ਸੀਗਾ। ਚਾਹ ਪੱਤੀ ਖਤਮ ਹੋ ਗਈ, ਉਹਦੇ ਬਾਰੇ ਪਤਾ ਨਹੀਂ ਸੀ। ਦਲੀਆ ਮੈਨੂੰ ਪਤਾ ਨਹੀਂ ਸੀ ਪਿਆ, ਇਹ ਮੈਂ ਹੋਰ ਲੈ ਆਇਆ ਬਿਨਾਂ ਪੁੱਛੇ। ਸ਼ੱਕਰ ਵੀ ਥੋੜ੍ਹੀ ਇਹੀ ਪਾ ਦਿੰਦੇ ਹੈਗੇ। ਮਿੱਠਾ ਚਾਹੇ ਘੱਟ ਹੀ ਹੋ ਜੇ, ਹੁਣ ਦੇਖੀ ਜਾਊਗੀ, ਜਿਹੋ ਜਿਹਾ ਬਣੂ ਖਾ ਲਾਂਗੇ, ਟਾਈਮ ਪਾਸ ਹੀ ਕਰਨਾ। ਹਾਂਜੀ, ਦਲੀਆ ਵਗੈਰਾ ਖਾ ਲਿਆ ਸੀਗਾ, ਹੁਣ ਚੱਲਿਆ ਮੈਂ ਡਿਊਟੀ ਤੇ। ਆ ਜਵਾਕ ਲੱਗੇ ਪਏ ਰੋਟੀ ਖਾਣ ਆਉਂਦਿਆਂ ਨੂੰ, ਮਾਮਾ ਬੈਠਾ ਟੀਵੀ ਦੇਖੀ ਜਾਂਦਾ, ਆ ਜਵਾਕੜੀ ਵੀ ਰੋਟੀ ਖਾਈ ਜਾਂਦੀ ਹੈ ਬੈਠੀ। ਭੁੱਖ ਮੈਨੂੰ ਬਹੁਤ ਜ਼ਿਆਦਾ ਲੱਗੀ ਹੋਈ ਹੈਗੀ। ਪਹੁੰਚ ਗਿਆ, ਮੈਨੂੰ ਦੋ ਘੰਟੇ ਜ਼ਿਆਦਾ ਲੱਗ ਗਏ, ਸੌ ਕਿਲੋਮੀਟਰ ਪੈਂਦਾ ਪੂਰਾ।
ਮੈਂ ਤਾਂ ਅੱਜ ਦੇਖੀ ਆ ਰੀਡਿੰਗ ਪੂਰੀ ਲਾ ਕੇ ਆਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਮਾ ਸਤਿ ਸ਼੍ਰੀ ਅਕਾਲ, ਠੀਕ ਆ? ਹੈਂ, ਆ ਚੈਨਲ ਸਬਸਕ੍ਰਾਈਬ ਹੀ ਨਹੀਂ ਕਰਦੇ ਹੈਗੇ ਬਾਹਲੇ ਬੰਦੇ। ਕਿਆ ਕਰੋ, ਕਰੋਗੇ ਕਰੋ। ਹਾਂ, ਮਾਮੇ ਦੇ ਨਾ ਟੀਵੀ ਦੀ ਮੈਂ ਆਵਾਜ਼ ਬੰਦ ਕਰਤੀ ਸੀਗੀ, ਵਿੱਚ ਫਿਰ ਕਾਪੀਰਾਈਟ ਆ ਜਾਂਦਾ। ਮਾਮਾ ਕਹਿੰਦਾ ਆਵਾਜ਼ ਕਰਦੇ ਪ੍ਰਾਹੁਣੇ ਛੇਤੀ ਹੈ, ਔਖਾ ਛੇਤੀ ਆਵਾਜ਼ ਕਰਦੇ ਮਾਮਾ ਕਹਿੰਦਾ।
ਬਾਬਾ ਆਇਆ ਹੋਇਆ ਇਹਦਾ।
ਯੁਵਰਾਜ ਲੱਗਿਆ ਮਾਮੇ ਰੋਟੀ ਖਵਾਉਣ ਹੁਣ। ਭਿੰਡੀ ਸਭ ਨੇ ਨਾ ਦੋ ਹੀ ਰੋਟੀਆਂ ਖਾਣੀਆਂ, ਭਿੰਡੀ ਦੀ ਸਬਜ਼ੀ ਬਣੀ ਹੋਈ ਆ, ਬਹੁਤ ਟੇਸਟੀ ਆ, ਮੈਂ ਤਾਂ ਖਾ ਲਈ ਆ। ਅੱਜ ਮੈਂ ਚਾਰ ਰੋਟੀਆਂ ਖਾ ਗਿਆ, ਭੁੱਖ ਬਹੁਤ ਲੱਗੀ ਹੋਈ ਸੀ ਮੈਨੂੰ। ਰੋਟੀ ਖਾਈ ਜਾਂਦੀ ਆ ਹੇਜਲ? ਰੋਟੀ ਖਾਣੀ ਆ? ਰੋਟੀ ਖਾਂਦੀ ਆ ਨਾ?
ਰੋਟੀ ਖਾਂਦੀ ਆ।
ਖਾ ਲੈਂਦੀ ਵਧੀਆ।
ਇਹ ਬੋੜੀ ਬੁੜੀ ਰੋਟੀ ਖਾਂਦੀ ਹੈ, ਬੋੜੀ ਬੁੜੀ।
ਹਾਂ।
ਇਹ ਖਾਂਦੀ ਹੈ ਬੋੜੀ ਬੁੜੀ, ਹਨਾ ਬੋੜੀ ਬੁੜੀ। ਟੀਵੀ ਦੇਖਦੇ, ਟੀਵੀ 'ਚ ਧਿਆਨ ਆ ਸੱਤ ਟੀਵੀ ਚ।
ਹੌਲੀ ਖਾ ਲਾ ਮਾਮਾ, ਆਰਾਮ ਨਾਲ ਖਾਈ ਐ, ਤਸੱਲੀ ਕਰਾ ਦੇ ਇਹਦੀ ਵਧੀਆ ਹੌਲੀ ਹੌਲੀ ਖਾ ਕੇ। ਅੱਧੇ ਘੰਟੇ ਚ ਖਾਈ ਅੱਜ ਰੋਟੀ।
ਜਾ ਬੋਲ ਇੱਥੇ।
ਆ ਜਿਹੜੇ ਜਵਾਕ ਕੀ ਕਰਨ ਲੱਗ ਗਏ ਪੁੱਠੇ ਕੰਮ।
ਹਨੂਮਾਨ ਗਿਆਨ ਗੁਣ ਸਾਗਰ, ਜੈ ਹਨੂਮਾਨ ਗਿਆਨ। ਉਹ ਖੜੀ।
ਸਾਗਰ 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 ਦੀ ਰੋਟੀ ਲੱਗੀ, ਸਾਗਰ ਦੀ ਰੋਟੀ।